ਗੋਲਡੀ ਰਾਣੇ ਨੇ ਸਾਡੇ ਕੋਲ 50 ਲੱਖ ਰੁਪਈਆ ਲਿਆ ਮੁੰਡੇ ਦੇ ਬਾਹਰ ਭੇਜਣ ਵਾਸਤੇ। ਉਹਨਾਂ ਸਾਡੇ ਨਾਲ ਧੋਖਾਬਾਜ਼ੀ ਕੀਤੀ ਹੈ, ਠੱਗੀ ਕੀਤੀ ਉਹਨਾਂ ਨੇ ਸਾਡੇ ਨਾਲ।
ਇਹਨਾਂ ਨੇ ਮੇਰੇ ਤੇ ਨਜਾਇਜ਼ ਐਲੀਗੇਸ਼ਨ ਲਗਾਇਆ, ਬਹੁਤ ਹੀ ਜ਼ਿਆਦਾ ਝੂਠ ਮਾਰਿਆ।
ਸਾਡੇ ਨਾਲ ਇਹਨਾਂ ਧੋਖਾਬਾਜ਼ੀ ਕੀਤੀ ਕਿ ਆਪਣਾ ਘਰ ਰਜਿਸਟਰੀ ਸਾਡੇ ਨਾਂ ਕਰਵਾ ਦਾਂਗੇ, ਇਹਨਾਂ ਨੇ ਕੀਤੀ ਨਹੀਂ ਆ। ਉੱਥੋਂ ਵਾਪਸ ਆ ਗਏ ਮੁੜ ਕੇ।
ਅਸੀਂ ਜੋ ਵੀ ਆ ਬਿਲਕੁਲ ਪਿਓਰ ਕੰਮ ਕੀਤਾ। ਇਹ ਰਜਿਸਟਰੀ ਆਪਾਂ ਕਰਵਾਈ ਹੈ, 17 ਤਰੀਕ ਕਰਾਈ ਹੈ, 19 ਤਰੀਕ ਨੇ ਆਪਣੇ ਬੈਂਕ 'ਚ 10 ਲੱਖ ਰੁਪਏ ਵੀ ਜਮ੍ਹਾਂ ਕਰਾਇਆ। ਮੇਰੀ ਬੇਟੀ ਨੇ ਲਈ ਹੈ।
ਮੁੰਡੇ ਨੂੰ ਬਾਹਰ ਭੇਜਣਾ ਹੈ ਇੰਗਲੈਂਡ 'ਚ, ਉਹਦਾ ਜਵਾਈ ਨਿਗਮ, ਉਹਦੇ ਥਰੂ ਭੇਜੇ। 35 ਲੱਖ ਰੁਪਇਆ ਉਹਨਾਂ ਨੇ ਲਿਆ ਸਾਡੇ ਕੋਲ।
ਰਜਿਸਟਰੀ ਕਰਵਾਈ ਹੈ, ਮੌਕੇ ਤੇ ਜੋ ਵੀ ਹੈ ਇਹਦੇ ਗਵਾਹੀਆਂ ਹੋਈਆਂ, ਇਹਦੇ ਬੰਦੇ ਦੀ ਗਵਾਹੀ ਹੋਈ ਹੈ। ਅੱਜ ਯਸ਼ਪਾਲ ਨੇ ਮੈਨੂੰ ਨਜਾਇਜ਼ ਝੂਠਾ ਬਲੇਮ ਲਾਤਾ ਭਈ ਜਿਹੜਾ ਗੋਲਡੀ ਰਾਣੇ ਦਾ ਜਵਾਈ ਹੈ, ਨਿਗਮ ਹੈ, 35 ਲੱਖ ਰੁਪਏ ਦਿੱਤਾ। ਬਿਲਕੁਲ ਜੀ, ਮੈਂ ਸਭ ਤੋਂ ਪਹਿਲਾਂ ਆਪਣੇ ਪੱਤਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਾਕੀ ਗੱਲਬਾਤ ਇਹ ਹੈ ਵੀ ਇਹਨਾਂ ਨੇ ਮੇਰੇ ਤੇ ਨਜਾਇਜ਼ ਐਲੀਗੇਸ਼ਨ ਲਗਾਇਆ, ਬਹੁਤ ਹੀ ਜ਼ਿਆਦਾ ਝੂਠ ਮਾਰਿਆ, ਜਿਹੜਾ ਕਿ ਇੱਕ ਮੈਂ ਪਹਿਲਾਂ ਵੀ ਕਹਿ ਚੁੱਕਿਆ, ਜਿਹੜਾ ਮਧੂ ਸੜਕ ਵਿੱਚ ਇੱਕ ਮੇਰੀ ਬੇਟੀ ਨੇ ਪਲਾਟ ਲਿਆ ਸੀ, 17 ਤਰੀਕ ਪਲਾਟ ਲਿਆ ਸੀ, ਠੀਕ ਹੈ ਜੀ। ਤੇ 17 ਤੋਂ ਬਾਅਦ 25 ਤਰੀਕ ਸੁਮਨਲਤਾ ਨੇ ਫੋਨ ਸਾਨੂੰ ਕੀਤਾ ਵੀ ਚਾਚਾ ਜੀ, ਸਾਡੇ ਮੇਰਾ ਸੱਸ ਸਹੁਰਾ ਬੜਾ ਕਲੇਸ਼ ਪਾਉਣ ਡਏ ਆ, ਤਾਂ ਤੁਸੀਂ ਇਹ ਪਲਾਟ ਵਾਪਸ ਕਰ ਦਿਓ ਤਾਂ ਤੁਹਾਨੂੰ ਅਸੀਂ ਉਹਦੇ ਬਦਲੇ 10 ਲੱਖ ਰੁਪਇਆ ਫਿਰ ਵਾਪਸ ਕਰ ਦਿੰਦੇ ਹਾਂ। ਇੱਕ ਵੱਲੋਂ ਐਲੀਗੇਸ਼ਨ ਲਗਾਉਣ ਡਈ ਆ ਜੀ ਝੂਠੀ ਵੀ ਨਹੀਂ ਜੀ, ਅਸੀਂ ਰਜਿਸਟਰੀ ਕਰਤੀ ਆ, ਇਹ ਕਰਤੀ ਆ, 50 ਲੱਖ ਦੇ ਦਿੱਤਾ। ਇੱਕ ਵੱਲੋਂ ਮੇਰੇ ਤੇ ਬਿਆਨ ਝੂਠੇ ਕਰਾਉਣ ਡਈ ਆ, ਠੀਕ ਹੈ ਜੀ। ਬਿਆਨ ਝੂਠੇ ਕਰਾਉਣ ਦੇ ਬਾਵਜੂਦ ਹੀ ਤਾਂ ਹੁਣ ਮੈਨੂੰ ਕਹਿੰਦੇ 10 ਲੱਖ ਰੁਪਏ ਲੈ ਲਓ। ਅਸੀਂ ਜੋ ਵੀ ਆ ਬਿਲਕੁਲ ਪਿਓਰ ਕੰਮ ਕੀਤਾ। ਇਹ ਰਜਿਸਟਰੀ ਆਪਾਂ ਕਰਵਾਈ ਹੈ, 17 ਤਰੀਕ ਕਰਾਈ ਹੈ, 19 ਤਰੀਕ ਨੇ ਆਪਣੇ ਬੈਂਕ 'ਚ 10 ਲੱਖ ਰੁਪਏ ਵੀ ਜਮ੍ਹਾਂ ਕਰਾਇਆ। ਮੇਰੀ ਬੇਟੀ ਨੇ ਲਈ ਹੈ। ਉਸ ਤੋਂ ਬਾਅਦ ਇਹਨੂੰ ਲਾਲਚ ਆਇਆ, ਕਿਸੇ ਪਾਰਟੀ ਨੇ ਕਹਿ ਦਿੱਤਾ ਵੀ ਤੂੰ ਉਹਨਾਂ ਨੂੰ ਲੱਖ ਦੀ ਮਰਲਾ ਵੇਚੀ ਹੈ ਤਾਂ ਸਾਡੇ ਕੋਲ ਪੈਸੇ ਵੱਧ ਲੈ ਲਓ। ਹੁਣ ਵੱਧ ਘੱਟ ਜੋ ਵੀ ਆ ਉਹ ਜੀ ਸਾਡੇ ਆ, ਠੀਕ ਹੈ ਜੀ, ਉਹ ਪਹਿਲਾਂ ਦੇਖਣਾ ਚਾਹੀਦਾ ਸੀ। ਰਜਿਸਟਰੀ ਕਰਵਾਈ ਹੈ, ਮੌਕੇ ਤੇ ਜੋ ਵੀ ਹੈ ਇਹਦੇ ਗਵਾਹੀਆਂ ਹੋਈਆਂ, ਇਹਦੇ ਬੰਦੇ ਦੀ ਗਵਾਹੀ ਹੋਈ ਹੈ। ਅੱਜ ਯਸ਼ਪਾਲ ਨੇ ਮੈਨੂੰ ਨਜਾਇਜ਼ ਝੂਠਾ ਬਲੇਮ ਲਾਤਾ ਭਈ ਜਿਹੜਾ ਗੋਲਡੀ ਰਾਣੇ ਦਾ ਜਵਾਈ ਆ, ਨਿਗਮ ਹੈ, 35 ਲੱਖ ਰੁਪਏ ਦਿੱਤਾ। ਤਾਂ ਫਿਰ ਜਿਹੜੀ ਯਸ਼ਪਾਲ ਦੀ ਨੂੰਹ ਆ, ਉਹ ਕਹਿੰਦੀ ਆ ਕਿ ਗੋਲਡੀ ਰਾਣਾ ਸਾਡੇ ਕੋਲ 40 ਲੱਖ ਰੁਪਏ ਲੈ ਗਿਆ। ਤਾਂ ਮੈਂ ਤੇ ਪ੍ਰਸ਼ਾਸਨ ਅੱਗੇ ਮੰਗ ਰੱਖਣਾ ਵੀ ਜਿਹੜਾ 40 ਲੱਖ ਰੁਪਏ ਲਿਆ, ਜੇ 35 ਲੱਖ ਰੁਪਏ ਲਿਆ, ਤਾਂ ਉਹ ਕੋਈ ਰਸੀਦ ਹੋਣੀ ਆ, ਕੋਈ ਰਜਿਸਟਰਡ ਬਿਆਨਾ ਹੋਣਾ। ਜੇ ਹੁਣ ਅਸੀਂ ਜਗ੍ਹਾ ਲਈ ਆ ਤੇ ਸਾਰੇ ਪੂਰਾ ਕਾਗਜ਼ ਪੱਕੇ ਮੇਰੇ ਕੋਲ ਪਏ ਦੇ ਆ, ਠੀਕ ਹੈ ਜੀ। ਇਹ ਜਨਾਨੀ ਔਰ ਬੰਦਾ ਮੁਕੇਸ਼, ਤਾਂ ਮੁਕੇਸ਼ ਦੀ ਜਨਾਨੀ ਸੁਮਨ ਲਤਾ, ਯਸ਼ਪਾਲ ਮੈਨੂੰ ਗੁੰਮਰਾਹ ਕਰ ਰਿਹਾ, ਬਲੈਕਮੇਲ ਕਰ ਰਿਹਾ, ਪਰ ਤੂੰ ਵੀ ਵਿਦੇਸ਼ ਭੇਜਣ ਵਾਸਤੇ ਇੰਨੇ ਪੈਸੇ ਲਏ। ਮੈਂ ਨਾ ਕੋਈ ਏਜੰਟ ਹਾਂ ਤੇ ਨਾ ਮੈਂ ਟਰੈਵਲ ਏਜੰਟ ਹਾਂ, ਮੈਂ ਕੋਈ ਕੰਮ ਨਹੀਂ ਕਰਦਾ, ਨਾ ਮੈਂ ਕੋਈ ਕੰਮ ਕਰਦਾ ਏਜੰਟ ਏਜੁੰਟ ਦਾ। ਪਰ ਚਲੋ, ਕੁਛ ਵੀ ਆਇਆ ਨਾ, ਸਾਡੇ ਘਰ ਆ ਕੇ ਹਮਲਾ ਕੀਤਾ ਨਜਾਇਜ਼, ਬਹੁਤ ਜ਼ਿਆਦਾ ਗਾਲੀ ਗਲੋਚ ਕੱਢੀ ਹੈ, ਇੱਟਾਂ ਪੱਥਰ ਜੋ ਵੀ ਆ ਮਾਰਿਆ। ਉਸ ਵੇਲੇ ਨਾ ਮੈਂ ਘਰ ਹੀ ਤੇ ਨਾ ਹੀ ਮੇਰਾ ਬੇਟਾ ਨਿਗਮ ਘਰ ਹੀ। ਮੇਰੀ ਬੇਟੀ ਘਰ ਕੱਲੀ ਹੀ, ਜਿਹਨਾਂ ਵਿੱਚ ਮੇਰੀ ਇੱਕ ਦੋਹਤਰੀ ਛੋਟੀ ਜੰਨਤ, ਉਹ 3 ਸਾਲ ਦੀ ਹੈ। ਮੇਰੀ ਬੇਟੀ ਕੇ ਘਰ ਆ ਕੇ ਇਹਨਾਂ ਨੇ ਦਰਵਾਜ਼ੇ ਹਿਲਾਏ, ਗੇਟ ਹਿਲਾਏ, ਕਾਫੀ ਗੰਦੀਆਂ ਗਾਲੀਆਂ, ਸ਼ਰਾਬਾਂ ਪੀ ਕੇ, ਨਸ਼ੇ ਕਰਕੇ ਕਾਫੀ ਇਹਨਾਂ ਨੇ ਮਾਰ ਕੁੱਟ ਕੀਤੀ, ਬਾਬਾ ਤੇ ਗ੍ਰਿਪ ਵੀ ਮਾਰਤਾ। ਚਲੋ, ਅਸੀਂ ਜੋ ਵੀ ਆ, ਜੋ ਬਣਦੀ ਕਾਰਵਾਈ ਹੈ, ਸਰਕਾਰੀ ਮੈਡੀਕਲ ਸਿਵਲ ਹਸਪਤਾਲ ਹੈ, ਉਹ ਜੋ ਵੀ ਅਸੀਂ ਐਸਐਚਓ ਸਾਹਿਬ ਦਾ ਉੱਥੇ ਗਏ ਆ, ਉੱਥੇ ਦਰਖਾਸਤ ਦਿੱਤੀ ਹੈ। ਐਸਐਚਓ ਸਾਹਿਬ ਨੇ ਸਾਡੀ ਬਹੁਤ ਜ਼ਿਆਦਾ ਪਿਆਰ ਨਾਲ ਗੱਲਬਾਤ ਸੁਣੀ ਹੈ। ਮੈਂ ਇੱਕ ਹੀ ਆਖੀ ਗੱਲ, ਸਰ, ਜੇ ਮੈਂ ਗਲਤ ਆ, ਜੋ ਬਣਦੀ ਕਾਰਵਾਈ ਆ ਮੇਰੇ ਤੇ ਕੀਤੀ ਜਾਵੇ, ਠੀਕ ਹੈ ਜੀ। ਜੇ ਉਹ ਗਲਤ ਆ ਪਾਰਟੀ, ਤਾਂ ਉਹਦੇ ਵੀ ਆ ਕੇ ਇਨਕੁਆਇਰੀ ਕਰੋ, ਚੈੱਕ ਕਰੋ, ਮੈਂ ਗਲਤ ਆ ਜਾਂ ਅਗਲਾ ਸਹੀ ਆ, ਤੇ ਜਾਂ ਮੈਂ ਸਹੀ ਆ ਜਾਂ ਅਗਲਾ ਸਹੀ ਆ। ਇਹ ਦੇਖੋ, ਜੋ ਤੁਹਾਡੀ ਬਣਦੀ ਕਾਰਵਾਈ ਹੈ ਕਰੋ। ਬਾਕੀ ਅੱਜ ਐਸਐਚਓ ਸਾਹਿਬ ਦਾ, ਸਾਡੇ ਸੁਜਾਨਪੁਰ ਪੰਜਾਬ ਪੁਲਿਸ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਬੜਾ ਅਰਮਾਨ ਨਾਲ ਨਿਰਣੈ ਲਿਆ। ਉਹਨਾਂ ਦੇਖਿਆ ਪਰ ਵਾਕਈ ਗੋਲਡੀ ਰਾਣਾ ਗਲਤ ਹੈ ਤੇ ਜਾਂ ਯਸ਼ਪਾਲ ਜਾਂ ਮੁਕੇਸ਼ ਕੁਮਾਰ ਗਲਤ ਹੈ। ਉਹਨਾਂ ਨੇ ਆ ਕੇ ਦੇਖਿਆ, ਘਰ-ਬਾਰ ਦੇਖਿਆ, ਉਹਨਾਂ ਨੇ ਵੀਡੀਓ ਸਾਰੀ ਦੱਸੀ ਆਪਣੇ ਘਰ ਦੀ, ਤੇ ਦੇਖੋ ਜੀ, ਸਾਡੇ ਸੀਸੀ ਕੈਮਰੇ ਲੱਗੇ ਚੁੱਕੇ ਆ, ਇਹ ਦੇਖੋ ਮੇਰੀ ਕੁੜੀ ਨਾਲ ਕੀ ਹਾਲ ਕਰਨ ਡਿਆ। ਉਹਨਾਂ ਨੇ ਇਨਕੁਆਇਰੀ ਕੀਤੀ ਹੈ, ਸਭ ਕੁਝ ਕੀਤਾ, ਦੇਖਿਆ, ਸੁਣਿਆ, ਜੋ ਵੀ ਹੈ, ਉਹਨਾਂ ਨੇ ਜੋ ਵੀ ਹੈ, ਯਸ਼ਪਾਲ ਤੇ ਮੁਕੇਸ਼ ਕੁਮਾਰ ਤੇ ਇਹ ਐਫਆਈਆਰ ਨੰਬਰ ਹੈ ਜੀ, ਸੱਤ ਧਾਰਾ, ਸੱਤਾਂ ਬੰਦਿਆਂ ਦੇ ਪਰਚਾ ਹੋਇਆ। ਅੱਜ ਜ਼ਮਾਨਤ ਕਰਾਉਣ ਗਏ ਸੀ, ਠੀਕ ਹੈ ਜੀ। ਮੈਂ ਤੁਹਾਨੂੰ ਦੱਸਣ ਡਿਆ, ਮੈਂ ਬਾਕੀ ਥਾਣਾ ਸੁਜਾਨਪੁਰ ਦੇ ਐਸਐਚਓ ਸਾਹਿਬ ਦਾ ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦਾ, ਆਭਾਰੀ ਹਾਂ ਮੈਂ। ਉਹਨਾਂ ਨੇ ਦੇਖਿਆ, ਇਨਕੁਆਇਰੀ ਕੀਤੀ ਹੈ, ਆਪਣੀ ਟੀਮ ਲੈ ਕੇ ਜੋ ਵੀ ਹੈ ਇਨਕੁਆਇਰੀ ਕੀਤੀ ਹੈ, ਪਰ ਠੀਕ ਹੈ, ਨਜਾਇਜ਼ ਇਹਨਾਂ ਨੇ ਝੂਠੇ ਮੇਰੇ ਤੇ ਐਲੀਗੇਸ਼ਨ ਲਗਾਇਆ ਦੇਸ਼ ਵਿਦੇਸ਼ ਦੇ, ਮੈਨੂੰ ਕੋਈ ਪਤਾ ਵੀ ਨਹੀਂ ਹੈ ਪਰ ਏਜੰਟ ਕੀ ਹੈ ਕੀ ਨਹੀਂ। ਮੈਂ ਆਪਣਾ ਬੇਟਾ ਖੁਦ ਮੈਂ ਏਜੰਟਾਂ ਕੋਲ, ਕੁੱਤਿਆਂ ਕੋਲ ਖੱਜਲ ਹੋ ਹੋ ਕੇ ਤੇ ਬੇਟਾ ਬਾਹਰ ਭੇਜਿਆ ਸੀ, ਪੈਸਾ ਕਮਾ ਕੇ ਆਇਆ, 1.5-2 ਸਾਲ ਬਾਅਦ ਪਲਾਟ ਲਿਆ। ਇਹਨਾਂ ਨੇ ਮੈਨੂੰ ਨਜਾਇਜ਼ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ, ਠੀਕ ਹੈ ਜੀ। ਤਾਂ ਬਾਕੀ ਐਸਐਚਓ ਸਾਹਿਬ ਨੇ ਦੇਖਿਆ, ਉਹਨਾਂ ਦੇਖਿਆ, ਉਹਨਾਂ ਨੇ ਨਾਲ ਹੀ ਇਹਨੇ ਸੱਤੇ ਬੰਦਿਆਂ ਦੇ ਪਰਚਾ ਕੀਤਾ, ਜਿਨ੍ਹਾਂ ਨੇ ਸੱਤ ਬੰਦਿਆਂ ਨੇ ਸਾਡੇ ਤੇ ਨਜਾਇਜ਼ ਐਲੀਗੇਸ਼ਨ ਲਗਾਏ। ਨੰਬਰ ਤੇ ਯਸ਼ਪਾਲ, ਤ੍ਰਿਪਤਾ ਦੇਵੀ, ਮੁਕੇਸ਼ ਕੁਮਾਰ, ਸੁਮਨ ਲਤਾ, ਗਣੇਸ਼ ਕੁਮਾਰ ਗੋਛਾ, ਠੀਕ ਹੈ ਜੀ, ਰੇਖਾ, ਠੀਕ ਹੈ, ਮਨੀਸ਼, ਇਹਦੇ ਸੱਤਾਂ ਬੰਦਿਆਂ ਦੇ ਪਰਚਾ ਹੋ ਗਿਆ। ਮੈਂ ਸਭ ਤੋਂ ਪਹਿਲਾਂ ਸੁਜਾਨਪੁਰ ਥਾਣੇ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇਨਸਾਫ ਦਿਲਾਇਆ। ਇਹੋ ਜਿਹੇ ਬੰਦੇ, ਸ਼ਰਾਰਤੀ ਬੰਦੇ ਹੋਰ ਵੀ ਕਿਸੇ ਨਾਲ ਨਜਾਇਜ਼ ਸ਼ਰਾਰਤ ਕਰ ਸਕਦੇ ਆ, ਕਿਸੇ ਗਰੀਬ ਬੰਦੇ ਨੂੰ ਫਸਾ ਸਕਦੇ ਆ, ਜਿੱਦਾਂ ਕਿ ਇਹਨਾਂ ਨੇ ਮੇਰੀ ਗੇਮ ਕੀਤੀ ਸੀ ਵੀ ਲਓ ਜੀ, 40 ਲੱਖ ਲੈ ਗਿਆ, 45 ਲੱਖ ਲੈ ਗਿਆ, ਭਾਈ ਵਿਦੇਸ਼ ਭੇਜਣ ਵਾਸਤੇ ਫਸਾ। ਜੇ 40-45 ਲੱਖ ਰੁਪਏ ਲੈ ਗਿਆ ਤਾਂ ਕਿਹੜੇ ਬੈਂਕ 'ਚ ਉਸ ਬੰਦੇ ਨੇ ਕਢਾਇਆ? ਮੈਨੂੰ ਬੈਂਕ ਦੀ ਸਟੇਟਮੈਂਟ ਦੇਣ। ਜੇ ਤੇ ਇਹਨੇ ਕਢਾ ਕੇ ਮੇਰੇ ਅਕਾਊਂਟ 'ਚ ਪਾਇਆ, ਉਹ ਵੀ ਮੈਨੂੰ ਦੱਸਣ।
ਠੀਕ ਹੈ ਜੀ, ਹੁਣ ਮੈਨੂੰ ਕਹਿਣ ਡਿਆ ਵੀ ਚਲੋ ਜੋ ਵੀ ਹੈ ਕੰਪਰੋਮਾਈਜ਼ ਕਰ ਲਓ। ਅੱਜ ਇਹਦੀਆਂ ਜ਼ਮਾਨਤਾਂ ਨਹੀਂ ਹੋਈਆਂ, ਅੱਜ ਜੋ ਵੀ ਹੈ ਟਾਈਮ ਪਾਤਾ ਉਹਨਾਂ ਨੇ 3 ਤਰੀਕ ਦਾ, ਠੀਕ ਹੈ, ਇਹਦੇ ਦਾ ਪਰਚਾ ਹੋਏ ਦਾ। ਮੈਂ ਫਿਰ ਕਹਿੰਦਾ ਬਾਰ-ਬਾਰ ਤੇ ਸੁਜਾਨਪੁਰ ਪੁਲਿਸ ਦਾ, ਥਾਣੇ ਦਾ ਐਸਓ ਸਾਹਿਬ ਦਾ ਬਹੁਤ ਬਹੁਤ ਮੈਂ ਧੰਨਵਾਦ, ਆਭਾਰੀ ਹਾਂ, ਜਿਨ੍ਹਾਂ ਨੇ ਜੋ ਵੀ ਇਹ ਨਿਰਣੇ ਲਿਆ, ਸਾਫ ਸੁਥਰਾ ਦੇਖਿਆ, ਤਾਂ ਬਾਕੀ ਬਹੁਤ ਬਹੁਤ ਮੈਂ ਧੰਨਵਾਦ ਕਰਦਾ। ਬਾਕੀ ਮੈਂ ਮੁਕੇਸ਼ ਕੁਮਾਰ ਨੂੰ ਇਹ ਗੱਲ ਕਰਨਾ, ਜੇ ਮੇਰੀ ਵੀਡੀਓ ਸੁਣ ਰਹੇ ਆ ਤਾਂ ਮੁਕੇਸ਼ ਕੁਮਾਰ ਜੀ, ਇੰਨਾ ਧੱਕਾ ਨਹੀਂ ਹੋਣਾ ਚਾਹੀਦਾ ਕਿਸੇ ਗਰੀਬ ਨਾਲ। ਮੇਰੇ ਹੱਕ ਹਲਾਲ ਦੇ ਪੈਸੇ ਆ, ਮੇਰੇ ਹੱਕ ਹਲਾਲ ਦੀ ਕਮਾਈ, ਮੇਰਾ ਪੁੱਤਰ 1.5 ਸਾਲ, 2 ਸਾਲ ਲਾ ਕੇ ਆਇਆ, ਉਹਨਾਂ ਨੇ ਪੈਸੇ ਕਮਾਏ ਆ ਤੇ ਤੈਨੂੰ 10 ਲੱਖ ਰੁਪਏ ਦਿੱਤਾ। ਤਾਂ ਤੇਰੀ ਜਨਾਨੀ ਮੈਨੂੰ ਕਹਿੰਦੀ ਹੈ, ਪਰ ਠੀਕ ਹੈ, ਤੇ ਜੇ 10 ਲੱਖ ਮੈਨੂੰ ਨਹੀਂ ਦਿੱਤਾ, ਤਾਂ ਫਿਰ ਮੈਨੂੰ ਫੋਨ 'ਚ ਕਿਉਂ ਸੁਣਾਉਂਦੀ ਹੈ ਗੱਲਾਂ ਬਾਤਾਂ? ਤਾਂ ਲਓ ਜੀ, 10 ਲੱਖ ਰੁਪਏ ਲੈ ਲਓ ਤੁਸੀਂ, ਤਾਂ ਤੁਸੀਂ ਸਾਡੇ ਨਾਂ ਤੇ ਫਿਰ ਰਜਿਸਟਰੀ ਕਰਾ ਦਿਓ। ਮੈਂ ਪਲੱਸ ਜੇ ਸਰ ਜੇ ਹੁਕਮ ਹੋਵੇ ਤੇ ਇਹਦੀ ਮੈਂ ਰਿਕਾਰਡਿੰਗ ਮੈਂ ਸੁਣਾ ਕੇ ਦੱਸਣਾ, 10 ਲੱਖ ਰੁਪਏ ਦੀ ਜਨਾਨੀ ਮੈਨੂੰ ਕਹਿਣ ਡਈ ਹੈ, ਤੇ 10 ਲੱਖ ਰੁਪਏ ਲੈ ਲਓ। ਸਰ, ਇੱਕ ਮਿੰਟ ਪਲੀਜ਼।
ਮੈਂ ਕਿਹਾ ਚਾਚਾ ਜੀ, ਮੈਂ ਤੁਹਾਨੂੰ ਪੈਸਾ ਦੇ ਦਾਂਗੀ।
ਨਹੀਂ, ਨਹੀਂ, ਉਹ ਨਹੀਂ ਕੋਈ ਗੱਲ।
ਠੀਕ ਹੈ ਨਾ? ਤੁਸੀਂ 10 ਲੱਖ ਹੈ ਨਾ, 10 ਲੱਖ ਤੁਹਾਨੂੰ ਦੇ ਦਾਂਗੀ ਪੈਸੇ।
ਚਲੋ ਕੋਈ ਗੱਲ ਨਹੀਂ, ਮੈਂ ਕਰਦਾ ਗੱਲ, ਕਰਦਾ।
ਆਹ ਕਰ ਲਓ ਗੱਲ ਤੇ।
ਇੱਕ ਹੋਰ। ਇਹ
ਰਜਿਸਟਰੀ ਹੋਈ ਦੀ ਹੈ। ਹੈਂ? ਜਿਹੜੀ ਰਜਿਸਟਰੀ ਹੋਈ ਦੀ ਹੈ।
ਆਹੋ।
ਸਾਡੇ ਨਾਂ ਦੀ ਮੰਮੀ ਨੇ ਦੀ, ਉਹ ਰਜਿਸਟਰੀ ਵਾਪਸ ਦੇ ਦਿਓ, ਆਪਾਂ ਤੁਹਾਨੂੰ ਉਹਦੇ ਪੈਸੇ ਦੇ ਦਿੰਦੇ ਹਾਂ।
ਅੱਛਾ, ਜਿਹੜੀ ਰਜਿਸਟਰੀ ਤਾਨੀਆ ਦੇ ਨਾਂ ਤੇ ਕਰਕੇ ਦਿੱਤੀ ਹੈ?
ਆਹੋ, ਸੁਮਨ ਨੇ। ਆਹੋ।
ਤੇ ਉਹ ਜਾਣੀ ਕੀ ਕਹਿੰਦੀ ਮੰਮੀ ਵੀ ਵਾਪਸ ਦੇ ਦਿਓ?
ਮੰਮੀ ਕਹਿੰਦੀ ਉਹ ਰਜਿਸਟਰੀ ਵਾਪਸ ਦੇ ਦਿਓ ਤੇ ਮੰਮੀ ਕਹਿੰਦੀ ਉਹ ਰਜਿਸਟਰੀ ਵਾਪਸ ਦੇ ਦਿਓ, ਤੁਹਾਨੂੰ ਆਪਾਂ ਉਹਦੇ ਪੈਸੇ ਦੇ ਦਿੰਦੇ ਹਾਂ।
ਜਿਹੜੇ ਪੈਸੇ ਉਹ ਵਾਪਸ ਦੇ ਦਿੰਦੇ ਆ।
ਪੈਸੇ ਤੁਹਾਨੂੰ ਦੇ ਦਿੰਦੇ ਆ, ਰਜਿਸਟਰੀ ਤੁਸੀਂ ਸਾਨੂੰ ਦੇ ਦਿਓ।
ਆਹੋ, ਪਿੰਡ ਵਾਲੀ ਜਿਹੜੀ ਜਗ੍ਹਾ ਹੈ ਜਿਹੜੀ।
ਆਹੋ।
ਤੇ ਉਹ ਜਾਣੀ ਕਿ ਵਾਪਸ ਦੇ ਦਈਏ।
ਤੇ ਉਹਦੇ ਵੀ ਆਪਾਂ ਪੈਸੇ ਦੇ ਦਿੰਦੇ ਆ।
ਅੱਛਾ, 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 ਠੀਕ ਹੈ, ਠੀਕ ਹੈ।
ਸੁਮਨ ਲਤਾ।
ਕੀ ਗੱਲ ਹੋਈ ਤੁਹਾਡੇ ਨਾਲ?
ਸਰ, ਗੋਲਡੀ ਰਾਣੇ ਨੇ ਸਾਡੇ ਕੋਲ 50 ਲੱਖ ਰੁਪਈਆ ਲਿਆ ਮੁੰਡੇ ਦੇ ਬਾਹਰ ਭੇਜਣ ਵਾਸਤੇ। ਉਹਨਾਂ ਸਾਡੇ ਨਾਲ ਧੋਖਾਬਾਜ਼ੀ ਕੀਤੀ ਆ। ਠੱਗੀ ਕੀਤੀ ਉਹਨਾਂ ਨੇ ਸਾਡੇ ਨਾਲ।
ਕਿੱਦਾਂ ਲਿਆ ਤੁਹਾਡੇ ਕੋਲ ਪੈਸੇ ਭਲਾ?
ਵੀ ਮੁੰਡੇ ਨੂੰ ਬਾਹਰ ਭੇਜਣਾ ਆ ਇੰਗਲੈਂਡ 'ਚ, ਉਹਦਾ ਜਵਾਈ ਨਿਗਮ, ਉਹਦੇ ਥਰੂ ਭੇਜੇ। 35 ਲੱਖ ਰੁਪਈਆ ਉਹਨਾਂ ਨੇ ਲਿਆ ਸਾਡੇ ਕੋਲ ਪਹਿਲੇ।
ਤੇ ਬਾਹਰ ਨਹੀਂ ਭੇਜਿਆ?
ਬਾਹਰ ਨਹੀਂ ਭੇਜਿਆ ਉਹਨਾਂ ਨੇ।
ਤੇ ਤੁਸੀਂ ਕੋਈ ਇਹਦੇ ਸੰਬੰਧ ਸ਼ਿਕਾਇਤ ਕੀਤੀ ਹੈ?
ਕੋਈ ਸ਼ਿਕਾਇਤ ਨਹੀਂ ਕੀਤੀ। ਅਸੀਂ ਅੰਦਰ ਵੜ ਕੇ ਇਹਨਾਂ ਨੂੰ ਪੈਸੇ ਦਿੱਤੇ ਸੀ, ਇਹਨਾਂ ਨੇ ਕਿਹਾ ਸੀ ਤੇ ਬੱਚਾ ਅਸੀਂ ਬਾਹਰ ਭੇਜਾਂਗੇ।
ਨਹੀਂ, ਤੁਸੀਂ ਕੋਈ ਐਸਐਸਪੀ ਜਾਂ ਕਿਸੇ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ?
ਹਾਂਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਨੇ ਆ ਕਿ ਸਾਡੇ ਚਾਹੇ ਪੈਸੇ ਦੇ ਦੇ, ਚਾਹੇ ਸਾਡੀ ਰਜਿਸਟਰੀ ਦੇ ਦੇ, ਚਾਹੇ ਪਲਾਟ ਸਾਡਾ ਦੇ ਦੇ, ਜਿਹੜਾ ਇਹਨਾਂ ਨੇ ਸਾਡੇ ਕੋਲ ਪਲਾਟ ਲਿਆ। ਸਾਡੇ ਨਾਲ ਇਹਨਾਂ ਧੋਖਾਬਾਜ਼ੀ ਕੀਤੀ ਕਿ ਆਪਣਾ ਘਰ ਰਜਿਸਟਰੀ ਸਾਡੇ ਨਾਂ ਕਰਵਾ ਦਾਂਗੇ, ਇਹਨਾਂ ਨੇ ਕੀਤੀ ਨਹੀਂ ਆ, ਉੱਥੋਂ ਵਾਪਸ ਆ ਗਏ ਮੁੜ ਕੇ।
ਮੇਰਾ ਨਾਮ ਸਰ ਯਸ਼ਪਾਲ ਹੈ ਜੀ।
ਕੀ ਗੱਲ ਹੋਈ ਤੁਹਾਡੇ ਨਾਲ?
ਮੇਰੇ ਨਾਲ ਇਹ ਗੱਲ ਹੋਈ, ਮੇਰੇ ਪਰਿਵਾਰ ਨਾਲ ਇਹ ਗੱਲ ਹੋਈ ਕਿ ਮੇਰੀ ਨੂੰਹ ਕੋਲੋਂ, ਮੇਰੇ ਨੂੰਹ ਪੁੱਤਰ ਕੋਲੋਂ ਇਹ ਗੋਲਡੀ ਰਾਣੇ ਨੇ ਬੜੀ ਵੱਡੀ ਡਾਕਾ ਮਾਰਿਆ ਮੇਰੇ ਘਰ ਦੇ ਵਿੱਚ, ਬੜਾ ਵੱਡਾ ਡਾਕਾ ਪਿਆ ਹੈ। ਇਹਨਾਂ ਨੇ ਕੀ ਕੀਤਾ ਕਿ ਆਪਣੇ ਮੇਰੇ ਪੋਤਰੇ ਨੂੰ ਨਾਲ ਵਿੱਚ ਗੁੰਮਰਾਹ ਕਰਕੇ ਤੇ ਇਹਦੇ ਜਵਾਈ ਨੇ ਨਾਲ ਰਲ ਕੇ ਤੇ ਮੇਰੇ ਮੁੰਡੇ ਕੋਲੋਂ, ਮੇਰੀ ਨੂੰਹ ਕੋਲੋਂ ਮਤਲਬ ਕਿ ਜਿਹੜਾ ਪੈਸੇ ਲੈ ਲਏ, ਰਕਮ ਲੈ ਲਈ, 35 ਲੱਖ ਰੁਪਇਆ ਇਹਨਾਂ ਮਤਲਬ ਕਿ ਲੈ ਲਿਆ।
ਫੇਰ ਕਹਿੰਦਾ ਕਿ ਮੈਂ ਤੈਨੂੰ, ਮੁੰਡੇ ਤੇਰੇ ਨੂੰ ਬਾਹਰ ਭੇਜ ਦਿਆਂਗਾ। ਜਦੋਂ ਅਮਰੀਕਾ ਦੇ ਵਿੱਚ ਜਦੋਂ ਵਾਪਸ ਆਏ ਲੋਕ, ਉਹਨਾਂ ਕੱਢ ਦਿੱਤੇ ਤੇ ਇਹ ਕਹਿਣ ਲੱਗ ਪਿਆ ਵੀ ਹੁਣ ਨਹੀਂ ਜਾਣਾ, ਹੁਣ ਉਹ ਬਾਹਰ ਭੇਜਣ ਡੇ, ਬਾਹਰ ਨਹੀਂ ਜਾ ਸਕਦਾ ਮੁੰਡਾ ਤੁਹਾਡਾ, ਹੁਣ ਉਹ ਬਾਹਰਲੇ ਕੰਟਰੀ ਦੇ ਲੋਕੀ ਬਾਹਰ ਵਾਪਸ ਭੇਜਣ ਡੇ ਨੇ। ਫਿਰ ਕਹਿੰਦਾ ਕਿ ਮੈਂ ਤੈਨੂੰ ਪੈਸੇ ਮੈਂ ਕਿੱਥੋਂ ਦਿਆਂ, ਮੈਂ ਤੈਨੂੰ, ਮੇਰਾ ਮਕਾਨ ਲੈ ਲੈ ਤੂੰ। ਮੇਰੇ ਮੁੰਡੇ ਨੇ 15 ਲੱਖ ਰੁਪਈਏ ਤੇ ਲਗਭਗ 15 ਲੱਖ ਰੁਪਈਆ ਇਹਦਾ ਬੈਂਕ 'ਚ ਲੋਨ ਸੀ, ਉਹ ਮਾਫ ਕਰਵਾਇਆ, ਉਹ ਲੋਨ ਦੇ ਕੇ ਤੇ ਲੈ ਆਇਆ। ਉਹ ਰਜਿਸਟਰੀ ਵੀ ਬੈਂਕ ਵਾਲਿਆਂ ਨੇ ਸਾਨੂੰ ਦੇ ਦਿੱਤੀ ਤੇ ਉਹਦੀ ਜਿਹੜੀ ਕਲੀਅਰੈਂਸ ਸੀ ਉਹ ਸਾਨੂੰ ਦੇ ਦਿੱਤੀ। ਇਹ ਕਹਿੰਦਾ ਕਿ ਮੈਂ ਮਕਾਨ ਤੁਹਾਨੂੰ ਦੇ ਦਿਆਂਗਾ। ਇਹ ਮਕਾਨ ਮਕੂਨ ਤੈਨੂੰ ਦਿੱਤਾ ਨਹੀਂ ਵੀ। ਫਿਰ ਕਹਿੰਦਾ ਵੀ ਇਹ ਤੁਹਾਡੇ ਮੈਨੂੰ 10 ਲੱਖ ਰੁਪਈਆ ਹੋਰ ਦਿਓ। ਇਹ ਮੇਰਾ ਮੁੰਡਾ ਮੁਕੇਸ਼ ਕਹਿੰਦਾ ਕਿ 10 ਲੱਖ ਰੁਪਈਆ ਹੈ ਨਹੀਂ, ਮੈਂ ਕਿੱਥੋਂ 10 ਲੱਖ ਰੁਪਈਆ ਦਿਆਂ, ਕਿੱਥੋਂ ਪੈਸੇ ਇੰਨੇ ਆਉਂਦੇ ਨੇ? ਫਿਰ ਇਹ ਕਹਿੰਦਾ ਕਿ ਤੁਹਾਡੇ ਕੋਲ ਇੱਕ ਪਲਾਟ ਹੈ, ਉਹ ਮੇਰੇ ਨਾਂ ਤੁਸੀਂ ਕਰਾ ਦਿਓ। ਇਹ ਮੇਰੀ ਨੂੰਹ ਨੂੰ ਗੁੰਮਰਾਹ ਕਰਕੇ ਇਹਨਾਂ ਨੇ ਰਜਿਸਟਰੀ ਉੱਥੇ ਪਠਾਨਕੋਟ ਲੈ ਗਏ, ਮਲਕਪੁਰ ਲੈ ਗਏ, ਉੱਥੇ ਜਾ ਕੇ ਨਾ ਰਜਿਸਟਰੀ ਕਰਾਤੀ। ਇਹਦੇ ਨਾਲ ਇਹ ਗੱਲ ਹੋਈ ਕਿ ਜਦੋਂ ਤੂੰ ਮੇਰੀ ਰਜਿਸਟਰੀ ਮੇਰੀ ਤੂੰ ਪਲਾਟ ਦੀ ਕਰ ਦੇਗਾ, ਮੈਂ ਤੈਨੂੰ ਆਪਣੇ ਮਕਾਨ ਦੀ ਰਜਿਸਟਰੀ ਕਰ ਦਿਆਂਗਾ। ਉਹ ਸਾਰੇ ਇਨ ਨਾ ਉਹ ਰਜਿਸਟਰੀ ਇਹਨੇ ਪਹਿਲੋਂ ਕਰਾ ਲਈ। ਉਹ ਜਦੋਂ ਉਹ ਦੂਸਰੀ ਰਜਿਸਟਰੀ, ਇਹ ਗੋਲਡੀ ਰਾਣੇ ਦੇ ਮਕਾਨ ਦੀ ਰਜਿਸਟਰੀ ਜਦੋਂ ਹੋਣ ਤੇ ਆਈ ਤੇ ਗੋਲਡੀ ਰਾਣਾ ਉੱਥੋਂ ਦੌੜ ਗਿਆ। ਪਾਣੀ ਪੀਣ ਆਏ ਤੇ ਦੋਏ ਪਿਓ ਧੀ, ਇਹ ਵਾਪਸ ਉੱਥੇ ਆਏ ਨਹੀਂ। ਮੇਰਾ ਮੁੰਡਾ ਫੋਨ ਕਰਦਾ ਰਿਹਾ, ਵਹੁਟੀ ਮੇਰੀ ਫੋਨ, ਨੂੰਹ ਮੇਰੀ ਫੋਨ ਕਰਦੀ ਰਹੀ, ਇਹ ਨਹੀਂ ਆਏ। ਘਰ ਆਣ ਕੇ ਜਦੋਂ ਪੁੱਛਿਆ ਤੇ ਕਹਿੰਦਾ ਵੀ ਮੈਂ ਕੱਲ੍ਹ ਕਰ ਦਿਆਂਗਾ, ਪਰਸੋਂ ਕਰ ਦਿਆਂਗਾ। ਕਰਦੇ ਕਰਦੇ ਸਾਡੇ ਨੇ ਨਹੀਂ ਕੀਤੀ। ਫਿਰ ਉਹਨੂੰ ਕਿਹਾ ਕਿ ਤੂੰ ਆਪਣੀ ਜਿਹੜੀ ਰਜਿਸਟਰੀ ਤੇਰੇ ਨਾਂ, ਜਿਹੜੀ ਸੁਮਨ ਲਤਾ ਦੀ ਰਜਿਸਟਰੀ ਤੇਰੀ ਕੁੜੀ ਦੇ ਨਾਂ ਕਰਾਈ ਹੈ, ਉਹ ਸਾਨੂੰ ਵਾਪਸ ਕਰ ਦੇ। ਫਿਰ ਕਹਿੰਦਾ ਕਿ ਮੈਂ ਤੁਹਾਨੂੰ ਸੋਮਵਾਰ ਕਰ ਦਿਆਂਗਾ, ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਜਦੋਂ ਹੋਇਆ ਤਾਂ ਮੈਂ ਜਾ, ਮੈਂ ਕਿਹਾ ਜਾਓ ਉਹਨੂੰ ਪੁੱਛ ਲਓ। ਉਹ ਕਹਿੰਦਾ ਕਿ ਮੈਂ ਤੁਹਾਨੂੰ ਪੈਸੇ ਦੇ ਦਿਆਂਗਾ, 10 ਲੱਖ ਰੁਪਈਆ ਦੇ ਦਿਆਂਗਾ। ਉਹ ਜਦੋਂ 10 ਲੱਖ ਰੁਪਈਆ ਲੈਣ ਗਏ ਤੇ ਉੱਥੇ ਜਦੋਂ ਇਹਨੂੰ ਨਹੀਂ ਦਿੱਤਾ, ਫਿਰ ਮੈਂ ਗਿਆ ਇਹਦੇ ਘਰ। ਇਹ ਕਹਿੰਦਾ ਕਿ ਨਾ ਮੇਰੇ ਕੋਲ ਪੈਸੇ ਨੇ ਤੇ ਨਾ ਮੇਰੇ ਕੋਲ ਰਜਿਸਟਰੀ ਹੈ। ਐਦਾਂ ਸਾਰੇ ਨੇ ਧੋਖੇਬਾਜ਼ੀ ਕੀਤੀ ਆ। ਫਿਰ ਇਹਨਾਂ ਉੱਪਰੋਂ ਬੋਤਲਾਂ ਮਾਰੀਆਂ ਨੇ, ਇਹਦੀਆਂ ਬੀਅਰ ਦੀਆਂ ਬੋਤਲਾਂ ਮਾਰੀਆਂ ਨੇ, ਰੋੜੇ ਮਾਰੇ ਨੇ। ਇੱਕ ਬਾਂਹ, ਇਹ ਮੇਰੀ ਬਾਂਹ ਤੇ ਰੋੜੇ ਵੱਜੇ ਨੇ। ਇਹ ਦੇਖੋ, ਇਹ ਮੇਰੀ ਬਾਂਹ ਤੇ ਰੋੜੇ ਵੱਜੇ ਨੇ। ਬਾਅਦ ਚ ਫਿਰ ਅਸੀਂ ਫਿਰ ਐਸਐਸਪੀ ਦਫ਼ਤਰ ਗਏ, ਨਾਲੇ ਸੁਜਾਨਪੁਰ ਥਾਣੇ ਦੇ ਵਿੱਚ ਦਰਖਾਸਤ ਦਿੱਤੀ। ਉੱਥੋਂ ਜਾ ਕੇ ਮੈਡੀਕਲ ਕਰਾਇਆ ਪਠਾਨਕੋਟ ਜਾ ਕੇ। ਫਿਰ ਜਿਹੜੀ ਦਰਖਾਸਤ ਅਸੀਂ ਐਸਐਸਪੀ ਦਫ਼ਤਰ ਦਿੱਤੀ ਹੈ, ਹੁਣ ਪਤਾ ਨਹੀਂ ਸਰਕਾਰ ਕੀ ਕਾਰਵਾਈ ਕਰਦੀ ਹੈ, ਕੀ ਨਹੀਂ ਕਰਦੀ। ਇਸ ਮੁੰਡੇ ਨੂੰ ਇੰਨਾ ਕੁ ਗੁੰਮਰਾਹ ਕੀਤਾ ਮੇਰੇ ਨੂੰਹ ਪੁੱਤਰ ਨੂੰ ਵੀ ਤੁਸੀਂ ਕੋਈ ਲਿਖਤ ਪੜ੍ਹ ਨਹੀਂ ਕਰਨੀ, ਕੋਈ ਕਿਸੇ ਨਾਲ ਗੱਲ ਨਹੀਂ ਕਰਨੀ, ਕੋਈ ਤੂੰ ਕੁਛ ਨਹੀਂ ਕਰਨਾ। ਉੱਦਾਂ ਹੀ ਇਹ ਐਸੇ ਗੁੰਮਰਾਹ ਹੋਏ, ਅੱਜ ਤੱਕ ਸਾਰੇ ਇਹ ਇੱਥੋਂ ਤੱਕ ਨੌਬਤ ਆ ਗਈ ਕਿ ਅਸੀਂ ਪੈਸੇ ਲੈਣ ਗਏ ਆਂ, ਇਹਨਾਂ ਉੱਪਰੋਂ ਰੋੜੇ, ਬੋਤਲ ਦੀਆਂ, ਬੀਅਰ ਦੀਆਂ ਬੋਤਲਾਂ ਮਾਰੀਆਂ, ਹੋਰ ਇੱਕ ਬੋਤਲਾਂ ਸੀਗੀਆਂ, ਉਹ ਵੀ ਮਾਰੀਆਂ ਨੇ ਸਾਡੇ ਘਰ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੈਂ ਸਰ ਮੰਗ ਇਹੋ ਹੀ ਕਰਨਾ ਕਿ ਇਹੋ ਜਿਹੇ ਠੱਗ ਨੂੰ, ਇਹ ਜਿਹੜੇ ਠੱਗੇ ਜਾਂਦੇ ਨੇ, ਸਾਡੇ ਵਾਂਗੂ ਲੋਕੀ ਜਿਹੜੇ ਠੱਗੇ ਜਾਂਦੇ ਨੇ, ਇਹ ਸਰਕਾਰ ਹੈ ਕਿ ਮੈਂ ਤੇ ਐਸਐਸਪੀ ਸਾਹਿਬ ਅੱਗੇ ਇਹੋ ਬੇਨਤੀ ਕਰਾਂਗਾ ਕਿ ਇਹੋ ਜਿਹੇ ਠੱਗ ਨੂੰ ਇੰਨੀ ਕੁ ਸਜ਼ਾ ਸਖਤ ਦਿੱਤੀ ਜਾਏ ਤਾਂ ਕਿ ਇੱਕ ਦੂਸਰੇ ਕਿਸੇ ਪਰਿਵਾਰ ਨਾਲ ਇਹੋ ਜਿਹੀ ਠੱਗੀ ਨਹੀਂ ਮਾਰੇ।